मेरा नाम कुमोद कुमार है जी मेरा मैं केक का कारीगर हूँ जी और मैं यहीं पे सोता हूँ यहाँ पे सब कारीगर जो भी यहाँ पे वर्कर हैं सब कारीगर यहीं पे रहते हैं यहीं पे सोते हैं और हम लोग चौथे मंजिल पे रहते हैं हम लोग को क्या बात ये पता नहीं लगा जी जहाँ पे शाम में दुकान वकान बढ़ा के बंद करवा के हम लोग चले जाते रोटी रोटी खा के और बाूजी से बाहूजी सब भी चले जाते हैं हम लोग भी ऊपर सोने के लिए चले जाते हैं चोरी का पता लगा चोरी का जी पता नहीं लगा हम लोगों को न, हम लो... कि, कितने है ना हम लोग ये ये तो बाहू जी बताएँगे हम तो सुबह बाहू जी को कॉल किए सामान के लिए हमें काम करना था छः बजे हमको घी कम पड़ गया था तो बाहू जी को बुलाए घी के लिए पता नहीं लगा पर सोते हो भाई कोई आवाज बुझ आई नहीं नहीं कोई आवाज आवाज नहीं है जी कोई खड़का उड़का तो गाड़ी चलता रहता है जी खड़का तो होता है पर इतना कोई पता नहीं चलाना फिर <inaudible> चौथी मंजिल पे रहते हैं तो इतना पता नहीं लगा जी जी पद की नाम है जी की गल बात हुई है भाई शिवनाम नगर नाम है राकेश मिलक डेयरी परफार्म नगर एक नंबर गली दी नुक्कड़ पे अपना जी चोरी हुई है सुबह 4:30 बजे का टाइम है अभी 90000 रुपए का नुकसान है क्यों खोआ तो कैश लेके गए कितना कितना ਅਫਰੀ 90 ਕਿਲੋ ਕੇ ਹੋਫੀ ਵੀਰੇ 25 ਕਿਲੋ ਖੋਆ ਵੀ ਤੇ 5000 ਰੁਪਏ ਕੈਸ਼ ਪਿਆ ਵੀ ਸੀਸੀਟੀਵੀ ਲੱਗੇ ਤੁਹਾਡੇ ਬਰੇ ਬਾਹਰ ਲੱਗੇ ਆ ਇਹਦੇ ਵਿੱਚ ਆਇਆ ਬਰੇਜਾ ਗੱਡੀ ਆ ਜਿਹਦੇ ਵਿੱਚ ਕੀ ਧਰੀ ਜਾਂਦੇ ਇੱਕ ਫਰਦਾਰ ਜੀ ਹੈ ਮੂੰਹ ਬੰਨਿਆ ਹੋਇਆ ਉਹਨਾਂ ਦਾ ਉਹ ਧਰੀ ਜਾਂਦੀ ਹੈ ਟੋਟਲ ਕਿੰਨੇ ਬੰਦੇ ਲੱਗ ਰਹੇ ਬਰੇ ਟੋਟਲ ਦੂਜੇ ਕੈਮਰੇ ਬਚਾਏ ਆਫੀ ਤਾਂ ਦੇਖਿਆ ਨਹੀਂ ਚਾਰ ਬੰਦੇ ਕਹਿੰਦੇ ਆ ਟੋਡੀ ਦਾ ਜਮਨ ਚੌਕ ਦੇ ਨਜ਼ਦੀਕ ਦੁਕਾਨਾਂ ਤੇ ਪੀਸੀਆ ਲੱਗੀ ਰਹਿੰਦੀ ਆ ਹਾਂਜੀ ਖੈਰ ਵੀ ਤੁਸੀਂ ਆਪ ਦੇਖ ਲਓ ਬਾਈ ਜੀ ਪੀਸੀਆ 24 ਘੰਟੇ ਲੱਗੀ ਹਾਂ ਵੀ 24 ਘੰਟੇ ਦੀ ਰਾਤ ਨੂੰ ਵੀ ਹੁੰਦੀ ਹੈ ਪਰ ਜਦੋਂ ਮੈਂ ਆਇਆ ਜੀ ਉਦੋਂ ਹੈਗੀ ਵੀ 9 ਵਜੇ ਬਗਜਨੇ ਆ ਜੀ ਅਸੀਂ 9:00 ਬੰਨੋ ਵਜੇ ਜੋ ਆ ਕੇ ਦੇਖਿਆ 6:30 ਵਜੇ ਆਇਆ ਮੈਂ ਆ ਨਾਲ ਹੋਈ ਵੀ ਇਹ ਤਾਂ ਪੀਪੀਆਰ ਵਾਲੇ ਖੜੇ ਵੀ ਆਏ ਤੁਹਾਨੂੰ ਕੀ ਪਤਾ ਲੱਗਿਆ ਵੀ ਚੋਰੀ ਹੋ ਗਈ ਕਿਸੇ ਪਰ ਐਕਚੁਅਲੀ ਕਿਵੇਂ ਨਹੀਂ ਦਿਫਿਆ ਜੀ ਮੈਂ ਆਇਆ ਮੈਂ 6:30 ਚੱਕ ਲਗਿਆ ਜੋ ਇਧਰ ਨਾਲ ਲੋਕ ਫਰੀ ਇਹਦਾ ਦੇਖਿਆ ਜਿੰਦਾ ਨਾ ਮੈਂ ਪੀਪੀਆਰ ਵਾਲਿਆਂ ਨੂੰ ਬੁਲਾਇਆ ਮੈਂ ਕਿਹ ਵਾਰ ਇਹਦਾ ਵੀ ਚੱਕਰੋ ਉਹਨਾਂ ਦੀ ਮੌਜੂਦਗੀ ਵਿੱਚ ਮੈਂ 6:30 ਚੱਕਿਆ ਦੋ ਫ੍ਰਿਜ ਖੜਲੀ ਉਹ ਕਿ ਉਹਦਾ ਕੈਨ ਪਿਆ ਪੀਓ ਹੈ ਨਹੀਂ ਬਣ ਕੇ ਆਫੀ ਆ ਫ੍ਰਿਜ ਦੇ ਟੱਕਣ ਖੁੱਲੇ ਹੋਏ ਸੀ ਤੇ ਪਿੱਛੋਂ ਫ੍ਰਿਜ ਵਿੱਚੋਂ ਬਾਲਟੀ ਆਪ ਜਿਹਦੇ ਵਿੱਚ ਕੀ ਖੋਆ ਸੀ ਕਿੰਨੇ ਦਾ ਟੋਟਲ ਨੁਕਸਾਨ ਹੋਇਆ ਫੀ 90000 ਰੁਪਏ ਦਾ ਨੁਕਸਾਨ ਹੋਇਆ ਇਹ ਮੰਗ ਕੀ ਕਰਦੇ ਵੀ ਮੰਗ ਪ੍ਰਸ਼ਾਸਨ ਤੋਂ ਇਹ ਕਰਦੇ ਹਾਂ ਵੀ ਪਧਾਰ ਕਰੋ ਚੋਰੀਆਂ ਰੋਕੋ ਤੇ ਸਾਨੂੰ ਵੱਡਾ ਹਰਜਾਨਾ ਬਾਬਫ ਕਰਵਾਓ ਕਿੰਨੇ ਕੇ ਬੰਦੇ ਲੱਗਦੇ ਗੱਡੀ 'ਚ ਜਿਵੇਂ ਵੀ ਚਾਰ ਜਾਨੇ ਕਹਿੰਦੀ ਹੈ ਚਾਰ ਜਾਨੇ ਕਈ ਨਹੀਂ ਦੱਸੋ ਜੀ ਕੀ ਨਾਮ ਹੈ ਜੀ ਕੀ ਮੇਰਾ ਨਾਮ ਮਨੋਜ ਕੁਮਾਰ ਹੈ ਜੀ ਮਨੋਜ ਵੇਕਰ ਦੇ ਨਾਮ ਤੇ ਆਪਣਾ ਇੱਥੇ ਦੁਕਾਨ ਹੈ ਇਦੇ ਵਿੱਚ ਸਵੇਰ 4:40 ਤੇ ਹਾਂ ਜੀ ਜੋ ਸਾਹਮਣੇ ਆ ਜੋ ਵੀ ਹੋਇਆ ਬਾਕੀ ਹਾਂਜੀ ਆਪਣਾ 8 ਤੋਂ 10000 ਰੁਪਏ ਗੱਲੇ ਚ ਕਹਿ ਸੀਗਾ ਜੀ ਇੱਕ ਕੈਮਰਾ ਹੈ ਬਾਕੀ ਹਜੇ ਕੋਈ ਮਾੜੀ ਮੂੜੀ ਹੋਰ ਪੜਤਾਲ ਨਹੀਂ ਕੀਤੀ ਇੰਨੀ ਸਮਾਨ ਦੀ ਇਹ ਵੀ ਦੇਖਦੇ ਹੋ ਤੁਹਾਡੀ ਤਾਂ ਚੌਕ ਦੇ ਨਜ਼ਦੀਕ ਦੁਕਾਨ ਹੈ ਪੂਸ ਕੱਢਦੀ ਜੋ 24 ਘੰਟੇ ਤੇ ਹੁਣ ਕੀ ਦੱਸ ਸਕਦੇ ਆ ਜੀ ਪ੍ਰਸ਼ਾਸਨ ਜਾਂ ਕੀ ਗੱਲ ਕਿਸੇ ਦੀ ਕੀ ਦੱਸ ਸਕਦੇ ਕੁਛ ਨਹੀਂ ਡਰਤਾ ਹਵੇਸ਼ ਰਾਤ ਵੀ ਸਾਡਾ ਮੋਟਰਸਾਈਕਲ ਨਹੀਂ ਲੱਗ ਰਹੀ ਹੈਗੀ ਸੀਸੀਟੀਵੀ ਹੈਗੀ ਉਹ ਨਾਲ ਕ੍ਰਿਸ਼ਨਾ ਡੈਰੀ ਤੇ ਹੈਗੇ ਉਹਦੇ ਵਿੱਚ ਬਰੇਜਾ ਗੱਡੀ ਤੇ ਆਏ ਆ ਬੰਦੇ ਚਾਰ ਬੰਦੇ ਦੱਸਦੇ ਆ ਕੈਮਰੇ ਚ ਫੋਟੋ ਹੈਗੀ ਥੋੜੀ ਜੀ ਬੰਦੇ ਦੀ ਤੇ ਕੈਮਰਾ ਇੱਕ ਉੱਪਰ ਕਰਤਾ ਇੱਕ ਪਿਛਾ ਕੇ ਲੈ ਗਈ ਜਾਂਗੇ ਜੀ ਹੈ 30 35 ਸਾਲ ਦੇ ਗੱਡੀ ਦਾ ਨੰਬਰ ਲਿਖ ਰਿਹਾ ਕੁਝ ਨੰਬਰ ਨਹੀਂ ਸ਼ੋ ਹੋ ਰਿਹਾ ਬਸ ਲਾਸਟ ਡਿਜੀਟਲ ਜਿਹੜੇ ਚਾਰ ਅੱਖਰ ਆ ਉਹ ਹੋ ਰਹੇ ਆ ਮੂਰਲਾ ਫਰੰਟ ਵਾਲਾ ਨਹੀਂ ਹੋ ਰਿਹਾ ਬਾਕੀ ਮੈਂ ਤਾਂ ਇਹਨਾਂ ਦੇਖਿਆ ਨਹੀਂ ਹੈ ਪੜਤਾਲ ਤੋ ਉੱਥੀ ਉਹਨਾਂ ਪੁਲਿਸ ਆ ਗਈ ਮੌਕੇ ਤੇ ਪੁਲਿਸ ਸੁਭਾ ਪੀਸੀਆਰ ਬੁਲਾ ਕੇ ਲਿਆਏ ਸੀਗੇ ਜੀ ਉਦੋਂ ਬਾਅਦ 100 ਨੰਬਰ ਤੇ ਡਾਲ ਕੀਤਾ ਫਿਰ ਅਸੀਂ ਕਿਤਵਾਲੀ ਗਏ ਸੀ ਉਹ ਕਹਿੰਦੇ ਇੱਥੇ ਬੰਦੇ ਗਏ ਇੱਥੇ ਇੱਕ ਐਸਓ ਤੇ ਐਸਐਸਆਈ ਆਇਆ ਜੋ ਲੇਖ ਕੇ ਲੈ ਗਿਆ ਗੱਲਬਾਤ ਉਹਨਾਂ ਕਿਹੜੀ ਟੀਮ ਆਈ ਹੈ ਤੁਹਾਡੇ ਸਾਡੇ ਕੋਲ ਫਰਾਂਚਾਈਜ਼ ਸਾ ਜਿਹੜੀ ਆ ਫਿੰਗਰ ਪ੍ਰਿੰਟ ਵਗੈਰਾ ਉਹ ਕਰ ਦਿਓ ਆਈ ਹੋਈ ਆ ਉਹ ਕਰ ਰਹੀ ਹੈ ਟੋਟਲ ਕਿੰਨੀ ਦੁਕਾਨਾਂ 'ਚ ਚੋਰੀ ਹੈ ਇੱਥੇ ਸਾਡੇ ਨਾਲ ਤੱਕ ਹੋਰ ਹੈਗੀ ਰਕੇਸ਼ ਡੈਰੀ ਵਾਲਾ ਉਹਦੀ ਹੋਈ ਹੈ ਉਸ ਤੋਂ ਬਾਅਦ ਇੱਕ ਹੋਰ ਦੱਸਦੇ ਮੇਨ ਰੋਡ ਤੇ ਪਰ ਉਹ ਬਤਨ ਹਜੇ ਕਲੀਅਰ ਨਹੀਂ ਗੱਲ ਜੀ ਭਾਜੀ ਕੀ ਨਾਮ ਹੈ ਸੰਜੀਵ ਕੁਮਾਰ ਜੀ ਕੀ ਗੱਲਬਾਤ ਹੈ ਗੱਲਬਾਤ ਪਰਸਰਾਮਨਗਰ ਹੈ ਜਿਹੜਾ ਜੀ ਇੱਥੇ ਲਗਾਤਾਰ ਚੋਰੀਆਂ ਦਾ ਸਿਲਸਲਾ ਲਗਾਤਾਰ ਜਾਰੀ ਹੈ ਹਰ ਦੂਜੇ ਦਿਨ ਇੱਥੇ ਚੋਰੀ ਹੁੰਦੀ ਹੈ ਪਹਿਲਾਂ ਵੀ ਉੱਥੇ ਇੱਕ ਡੈਰੀ ਹੈ ਉਹਨੂੰ ਖਾਲੀ ਕਰ ਗਏ ਸੀ ਅੱਜ ਵੀ ਆ ਡੈਰੀ ਹੈ ਜਿਹਦਾ ਕੁਝ ਵੀ ਨਹੀਂ ਛੱਡਿਆ ਸਾਰਾ ਕੁਝ ਹੀ ਲੈ ਗਏ ਇੱਕ ਆ ਮਨੋਜ ਬੈਕਰ ਹੈ ਜੀ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਅਸੀਂ ਬੜੇ ਵਾਰ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰ ਚੁੱਕੇ ਆ ਪਰ ਪਤਾ ਨਹੀਂ ਕਿਉਂ ਨਹੀਂ ਇਸ ਵੱਲ ਧਿਆਨ ਦਿੱਤਾ ਜਾਂਦਾ ਦੂਜੀ ਗੱਲ ਜਿਹੜੀ ਸਟੀਲ ਲਾਈਟਾਂ ਉਹ ਵੀ ਪ੍ਰੋਪਰ ਨਹੀਂ ਚੱਲਦੀਆਂ ਹੁਣ ਵੀ ਸਾਡੀ ਐਮਐਲਏ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਲਿਆਤਾ ਗਿਆ ਜਲਦੀ ਇਹਤੇ ਕਾਰਵਾਈ ਹੋਊਗੀ